Hi guys, welcome to my channel Sam Dubai ਵਾਲੇ। ਅੱਜ ਦਾ ਆਪਣਾ ਜਿਹੜਾ ਟੌਪਿਕ ਆ, how to go Europe। ਜਿਹੜਾ ਤੁਸੀਂ ਦੁਬਈ ਤੋਂ ਯੂਰਪ ਕਿੱਦਾਂ ਜਾ ਸਕਦੇ ਹੋ, ਕਾਫੀ ਸਿੰਪਲ ਪ੍ਰੋਸੈਸ ਆ ਜਿਹੜਾ ਮੈਂ ਸਟੈਪ ਬਾਏ ਸਟੈਪ ਤੁਹਾਨੂੰ ਦੱਸਾਂਗਾ। ਬਟ ਵੀਡੀਓ ਸਟਾਰਟ ਕਰਨ ਤੋਂ ਪਹਿਲੇ ਸਾਰੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ, ਕਿਉਂਕਿ ਜਿਹੜੀਆਂ ਨਵੀਂ ਨਵੀਂ ਵੀਡੀਓਜ਼ ਆਉਂਦੀਆਂ ਵਾ, ਉਹ ਤੁਹਾਡੇ ਤੱਕ ਜਲਦੀ ਪਹੁੰਚ ਸਕਣ। ਸੋ ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖੋ, ਸਬਸਕ੍ਰਾਈਬ ਕਰ ਲਓ। ਸੋ ਫਸਟ ਸਟੈਪ ਇਹ ਆ ਕਿ ਹਰ ਬੰਦਾ ਅਪਲਾਈ ਕਰ ਸਕਦਾ ਵਾ, ਡਸਨਟ ਮੈਟਰ ਕਿ ਉਹਦਾ ਡੈਜ਼ਿਗਨੇਸ਼ਨ ਕੀ ਆ, ਕੌਣ ਆ, ਕਿੱਥੋਂ ਆ, ਨੈਸ਼ਨੈਲਿਟੀ ਕਿਹੜਾ ਵਾ, ਹਰ ਬੰਦਾ ਅਪਲਾਈ ਕਰ ਸਕਦਾ ਵਾ। ਬਟ ਬੰਦਾ ਜੇ ਦੁਬਈ ਦੇ ਵਿੱਚੋਂ ਅਪਲਾਈ ਕਰਨਾ ਚਾਹੁੰਦਾ ਵਾ ਤੇ 6 ਮੰਥ, ਐਟਲੀਸਟ 6 ਮੰਥ ਉਹਨੂੰ ਇੱਥੇ ਰਹਿੰਦੇ ਹੋ ਜਾਣੇ ਚਾਹੀਦੇ ਆ ਤੇ 6 month of experience he or she any should have। ਹਰ ਬੰਦੇ ਕੋ 6 ਮੰਥ ਦੁਬਈ ਦੇ ਵਿੱਚ ਰਹਿ, ਮਤਲਬ ਕਿ ਦੁਬਈ ਦੇ ਵਿੱਚ ਐਟਲੀਸਟ 6 ਮੰਥ ਉਹਦੀ ਪ੍ਰੈਜ਼ੈਂਸ ਹੋਣੀ ਚਾਹੀਦੀ ਆ। 2 ਸਾਲ ਦਾ ਵੀਜ਼ਾ ਮਿਲਦਾ, 3 ਸਾਲ ਦਾ ਵੀਜ਼ਾ ਮਿਲਦਾ, 6 6 ਮਹੀਨੇ ਉਹਨੂੰ ਹੋ ਗਏ ਹੋਣੇ ਚਾਹੀਦੇ ਆ। ਤੇ ਟਰੈਵਲ ਹਿਸਟਰੀ ਮੈਟਰ ਕਰਦੀ ਆ ਕੁਝ ਬੰਦਿਆਂ ਲਈ ਤੇ ਕੁਝ ਬੰਦਿਆਂ ਲਈ ਨਹੀਂ ਟਰੈਵਲ ਕਰਦੀ। ਇਹ ਵੀ ਡਿਪੈਂਡ ਕਰਦਾ ਵਾ, ਪਰਸਨ ਟੂ ਪਰਸਨ ਡਿਪੈਂਡ ਕਰਦਾ ਕਿ ਤੁਹਾਡੀ ਟਰੈਵਲ ਹਿਸਟਰੀ ਹੈਗੀ ਆ ਕਿ ਨਹੀਂ ਆ। ਤੇ ਇਹ ਚੀਜ਼ ਹੋਰ ਤੇ ਵੀ ਡਿਪੈਂਡ ਕਰਦੀ ਆ according to stay। For example ਕਿ ਮੈਂ ਇੱਕ ਹਫ਼ਤੇ ਲਈ ਜਾਣਾ ਵਾ ਤੇ ਪਰ ਡੇ ਦੇ ਹਿਸਾਬ ਨਾਲ ਮੇਰਾ ਮਤਲਬ ਕਿ 100 ਰੁਪਿਆ ਖਰਚਾ ਬਣਦਾ ਤੇ ਮੈਂ ਇੱਕ ਹਫ਼ਤੇ ਲਈ ਜਾਣਾ ਤੇ ਮੇਰੇ ਕੋਲ 700 ਰੁਪਿਆ ਹੈਗਾ। ਮੈਂ ਜਸਟੀਫਾਈ ਕਰ ਸਕਦਾ ਕਿ ਮੈਂ ਇੱਕ ਹਫ਼ਤੇ ਦੀ ਟ੍ਰਿਪ ਲਈ ਜਾਣਾ ਤੇ ਮੇਰੇ ਕੋਲ ਉਹਦੇ ਅਕੋਰਡਿੰਗ ਖਾਣ ਦਾ, ਪੀਣ ਦਾ, ਰਹਿਣ ਦਾ ਸਾਰਾ ਬੈਲੈਂਸ ਵਗੈਰਾ ਹੈਗਾ ਵਾ। But apart from that, you should also have some money in your pocket, okay? ਉਸ ਤੋਂ ਇਲਾਵਾ ਵੀ ਤੁਹਾਡੇ ਕੋਲ ਮਨੀ ਹੋਣੀ ਚਾਹੀਦੀ ਹੈ ਐਕਸਟਰਾ ਕਿ ਤੁਸੀਂ ਟ੍ਰਿਪ ਤੋਂ ਆਉਣ ਤੋਂ ਬਾਅਦ ਵੀ ਆਪਣੇ ਆਪ ਨੂੰ you know ਉਹ ਕਰ ਸਕੋ, ਤੁਹਾਡੇ ਕੋਲ ਪੈਸਾ ਹੋਵੇ ਜਿਹੜਾ ਤੁਸੀਂ ਕਮਾ ਸਕੋ ਜਾਂ ਜਿੱਦਾਂ ਵੀ ਕਰ ਸਕੋ। ਸੋ ਆਹ ਚੀਜ਼ਾਂ ਦਾ ਤੁਹਾਨੂੰ ਧਿਆਨ ਰੱਖਣਾ ਪੈਣਾ ਵਾ। ਫਿਰ ਜਿਹੜਾ ਆਪਣਾ ਚੌਥਾ ਪੁਆਇੰਟ ਆ ਜਾਂਦਾ ਵਾ, ਤੀਜਾ ਪੁਆਇੰਟ ਆ ਜਾਂਦਾ ਵਾ ਸੈਲਰੀ ਅਕਾਊਂਟ। ਜਿਹੜਾ ਬੰਦਾ ਸੈਲਰੀ ਪਰਸਨ ਆ, ਉਹਦੇ ਅਕਾਊਂਟ ਦੇ ਵਿੱਚ ਡਿਪੋਜ਼ਿਟ ਤੇ ਵਿਡਰੋ ਹੋਣੇ ਚਾਹੀਦੇ ਆ ਪੈਸੇ, ਕਿਉਂਕਿ ਉਹ ਜਸਟੀਫਾਈ ਹੁੰਦਾ ਵਾ, ਉਹ ਅੱਗੇ ਐਮਬੈਸੀ ਦੇ ਵਿੱਚ ਉਹਦੀ ਜਿਹੜੀ ਅਕਾਊਂਟ ਦੀ ਆ ਜਿਹੜੀ ਡਿਟੇਲ ਭੇਜੀ ਜਾਂਦੀ ਆ। ਇਹ ਚੀਜ਼ ਹੋਣਾ ਵੀ ਬਹੁਤ ਜ਼ਰੂਰੀ। ਇਹ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਅੱਜ ਡਿਪੋਜ਼ਿਟ ਕਰਵਾਇਆ, ਕੱਲ ਕਢਾ ਲਓ, ਕੱਲ ਡਿਪੋਜ਼ਿਟ ਕਰਵਾਇਆ, ਪਰਸੋਂ ਕਢਾ ਲਓ। ਨਹੀਂ, ਸਟੈਪ ਬਾਏ ਸਟੈਪ ਹੋਣੇ ਚਾਹੀਦੇ। ਉਹ ਤੁਹਾਡਾ ਪੂਰਾ ਪ੍ਰੋਪਰ ਸਟੇਟਮੈਂਟ ਵੇਖਦੇ ਆ, ਤੁਹਾਡੀ ਸੈਲਰੀ ਕਿੱਦਾਂ ਆਉਂਦੀ ਆ, ਤੁਸੀਂ ਖਰਚ ਕਿੱਦਾਂ ਕਰਨ ਦੇ ਹੋ, ਤੁਸੀਂ ਸਪੈਂਡ ਕਿੱਦਾਂ ਕਰਨ ਦੇ ਹੋ, ਡਿਪੋਜ਼ਿਟ ਕਿੱਦਾਂ ਹੋਣ ਡਿਆ, ਵਿਡਰੋ ਕਿੱਦਾਂ ਹੋਣ ਡਿਆ ਵਾ। ਇਹ ਵੀ ਚੀਜ਼ ਜਸਟੀਫਾਈ ਹੁੰਦੀ ਹੈ ਗਾਈਜ਼। ਤੇ ਜਿਹੜਾ ਇਸ ਤੋਂ ਇਲਾਵਾ ਜਿਹੜਾ ਬਿਜ਼ਨਸ ਪਰਸਨ ਹੁੰਦਾ ਵਾ, ਉਹਦਾ ਆਪਣਾ ਅਕਾਊਂਟ ਹੁੰਦਾ ਵਾ, ਉਹਦੇ ਲਈ ਵੀ ਜਸਟੀਫਾਈ ਤੁਹਾਨੂੰ ਕਰਨਾ ਪੈਂਦਾ ਵਾ ਕਿ ਕਿੱਥੇ ਕਿੱਥੇ ਤੁਹਾਡੇ ਪੈਸੇ ਆਉਣ ਡੇ ਆ, ਕਿੱਥੇ ਕਿੱਥੇ ਤੁਸੀਂ ਇਨਵੈਸਟ ਕੀਤਾ ਵਾ। ਉਹ ਅਕੋਰਡਿੰਗ ਟੂ ਕੰਟਰੀ ਉੱਤੇ ਮੈਂਸ਼ਨ ਕਰਨਾ ਪੈਂਦਾ ਵਾ ਕਿ ਹਰ ਕੰਟਰੀ ਦਾ ਆਪਣਾ ਆਪਣਾ ਪ੍ਰੋਸੈਸ ਹੁੰਦਾ ਵਾ। ਸੋ ਸੈਲਰੀ ਪਰਸਨ ਤੇ ਬਿਜ਼ਨਸ ਪਰਸਨ ਇਹ ਦੋਨਾਂ ਨੂੰ ਤੁਹਾਨੂੰ ਜਸਟੀਫਾਈ ਕਰਨਾ ਪੈਣਾ। ਉਹ ਅਕੋਰਡਿੰਗ ਟੂ ਪਰਸਨ ਹੁੰਦਾ ਵਾ, ਤੁਸੀਂ ਸੈਲਰੀ ਪਰਸਨ ਹੋ ਕਿ ਬਿਜ਼ਨਸ ਪਰਸਨ ਹੋ। ਓਕੇ, ਸੋ ਉਸ ਤੋਂ ਬਾਅਦ ਜਿਹੜਾ ਪੁਆਇੰਟ ਆਂਦਾ ਵਾ, ਉਹ ਆ ਜਾਂਦੀ ਆ ਕਨਫਰਮ ਟਿਕਟ। ਡੰਮੀ ਟਿਕਟ ਨਾ ਲਗਾਓ, ਕਨਫਰਮ ਟਿਕਟ ਹੋਣੀ ਚਾਹੀਦੀ ਆ। ਉਸ ਤੋਂ ਬਾਅਦ ਤੁਸੀਂ ਗੱਲਬਾਤ ਵਗੈਰਾ ਕਰਕੇ ਤੁਸੀਂ ਉਹਨੂੰ ਬਾਅਦ ਕੈਂਸਲ ਕਰਵਾ ਸਕਦੇ ਹੋ, ਤੁਹਾਨੂੰ ਹਾਫ ਪੈਸੇ ਮਿਲ ਜਾਂਦੇ ਆ, ਬਟ ਕਨਫਰਮ ਟਿਕਟ ਤੁਹਾਡੇ ਕੋਲ ਹੋਣੀ ਚਾਹੀਦੀ ਆ। ਫਿਰ ਹੈਲਥ ਟਰੈਵਲ ਇੰਸ਼ੋਰੈਂਸ ਜਿਹੜੀ ਹੁੰਦੀ ਆ, ਉਹ ਤੁਹਾਡੇ ਕੋਲ ਹੋਣੀ ਚਾਹੀਦੀ ਆ ਲਾਜ਼ਮੀ, ਕਿਉਂਕਿ ਉਹ ਪੁੱਛਦੇ ਆ ਇਹਦੇ ਬਾਰੇ, ਠੀਕ ਆ। ਉਸ ਤੋਂ ਬਾਅਦ ਹੋਟਲ ਬੁਕਿੰਗ। ਹੋਟਲ ਬੁਕਿੰਗ ਵੀ ਗਾਇਸ ਤੁਹਾਡੇ ਕੋਲ ਡੈਫੀਨੇਟਲੀ ਹੋਣੀ ਚਾਹੀਦੀ ਆ, ਕਿਉਂਕਿ ਉਹ ਤੁਹਾਨੂੰ ਪੁੱਛਦੇ ਆ ਕਿ ਤੁਸੀਂ ਇੱਕ ਹਫ਼ਤੇ ਲਈ ਜਾਂਦੇ ਹੋ, ਸਟੇ ਕਿੱਥੇ ਕਰਨਾ ਤੁਸੀਂ, ਠੀਕ ਆ। ਇਹ ਵੀ ਚੀਜ਼ ਦਾ ਤੁਹਾਨੂੰ ਧਿਆਨ ਰੱਖਣਾ ਪੈਣਾ ਤੇ ਪ੍ਰੋਪਰ ਪਲੈਨਿੰਗ ਹੋਣੀ ਚਾਹੀਦੀ ਹੈ। ਆ ਲਾਸਟ ਆਪਣਾ ਸਟੈਪ ਆ ਜਿਹੜਾ ਮੈਂ ਤੁਹਾਨੂੰ ਦੱਸਣ ਲੱਗਾ। ਪ੍ਰੋਪਰ ਪਲੈਨਿੰਗ ਹੋਣੀ ਚਾਹੀਦੀ ਹੈ ਤੁਹਾਨੂੰ ਫੋਰ 1 ਵੀਕ। ਜੇ ਤੁਸੀਂ ਕਿਸੇ ਕੰਟਰੀ 'ਚ ਜਾਂਦੇ ਹੋ ਐਜ਼ ਅ ਟਰੈਵਲਰ, ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਵਾ, ਫੇਮਸ ਫੇਮਸ ਜਗ੍ਹਾ ਦਾ ਪਤਾ ਹੋਣਾ ਚਾਹੀਦਾ ਕਿ ਤੁਸੀਂ ਕਿੱਥੇ ਜਾਂਦੇ ਹੋ, ਕਿੱਥੇ ਘੁੰਮਣਾ ਵਾ, ਠੀਕ ਆ, ਕਿਹੜੀ ਕਿਹੜੀ ਚੀਜ਼ ਦੀ ਕੈਪਚਰ ਕਰਨੀ ਆ। ਜੇ ਤੁਹਾਡਾ ਕੋਈ ਫਰੈਂਡ ਹੈਗਾ ਵਾ, ਤੁਸੀਂ ਕਿੱਦਾਂ ਸਰਚ ਕੀਤਾ, ਫਾਈਂਡ ਆਊਟ ਕਰੋ ਗੂਗਲ ਤੇ ਜਾ ਕੇ, ਠੀਕ ਆ। ਗੂਗਲ ਤੇ ਜਾ ਕੇ ਦੇਖੋ ਕਿ ਆਪਾਂ ਆਹ ਆਹ ਜਗ੍ਹਾ ਤੇ ਜਾਣਾ ਵਾ, ਠੀਕ ਆ, ਇੱਥੇ ਮੈਂ ਆਹ ਫਸਟ ਡੇ ਇੱਥੇ ਜਾਣਾ ਵਾ, ਸੈਕਿੰਡ ਡੇ ਇੱਥੇ ਜਾਣਾ ਵਾ, ਥਰਡ ਡੇ ਇੱਥੇ ਜਾਣਾ ਵਾ, ਆਹ ਚੀਜ਼ ਮੈਂ ਇੱਦਾਂ ਵੇਖੀ, ਆਹ ਸਪੈਸ਼ਲ you know famous ਆ ਆਹ ਸਿਟੀ ਦੇ ਵਿੱਚ ਜਾਂ ਆਹ ਜਗ੍ਹਾ ਦੇ ਵਿੱਚ। ਸੋ ਉਹ ਤੁਹਾਨੂੰ ਜਸਟੀਫਾਈ ਕਰਨਾ ਵਾ। ਆਹ ਰੀਜ਼ਨ ਹਰ ਬੰਦੇ ਨੂੰ ਪੁੱਛਦੇ ਆ ਕਿ ਤੁਸੀਂ ਕਿਉਂ ਜਾਣ ਡੇ ਹੋ। ਜੇ ਤੁਸੀਂ ਆਹ ਚੀਜ਼ ਨੂੰ ਚੱਜ ਨਾਲ ਐਕਸਪਲੇਨ ਕਰ ਸਕਦੇ ਹੋ ਨਾ, ਤੇ ਤੁਹਾਨੂੰ 110% ਵੀਜ਼ਾ ਮਿਲਦਾ ਵਾ। ਆਹ ਚੀਜ਼ ਦਾ ਧਿਆਨ ਰੱਖੋ। ਫਾਈਨਲੀ ਆਪਣੀ ਵੀਡੀਓ ਹੋ ਚੁੱਕੀ ਆ ਡਨ। ਸਿੰਪਲ ਜਿਹਾ ਪ੍ਰੋਸੈਸ ਆ ਜਿਹੜਾ ਤੁਹਾਨੂੰ ਸਟੈਪ ਬਾਏ ਸਟੈਪ ਜਿਹੜਾ ਤੁਸੀਂ ਫੋਲੋ ਕਰਨਾ ਤੇ ਤੁਹਾਨੂੰ ਡੈਫੀਨਿਟਲੀ ਯੂਰਪ ਦਾ ਵੀਜ਼ਾ ਮਿਲੇਗਾ। ਅਕਾਊਂਟ ਸੈਲਰੀ ਹੋਣੀ ਚਾਹੀਦੀ ਹੈ, ਬਿਜ਼ਨਸ ਵਾਸਤੇ ਤੁਹਾਨੂੰ ਮੈਂ ਦੱਸਤਾ ਉਹਦਾ ਆਪਣਾ ਬਿਜ਼ਨਸ ਹੁੰਦਾ ਵਾ। ਸੋ ਇਹ ਚੀਜ਼ਾਂ ਦਾ ਧਿਆਨ ਰੱਖੋ ਗਾਇਸ। ਮਿਲਦੇ ਆਪਣੀ ਨੈਕਸਟ ਵੀਡੀਓ ਦੇ ਵਿੱਚ ਤੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰ ਲਓ। ਉਦੋਂ ਤੱਕ ਧਿਆਨ ਰੱਖੋ ਆਪਣਾ। ਮਿਲਦੇ ਆ ਨੈਕਸਟ ਲਾਈਵ ਦੇ ਵਿੱਚ, ਸੌਰੀ, ਨੈਕਸਟ ਵੀਡੀਓ ਦੇ ਵਿੱਚ। ਉਦੋਂ ਤੱਕ ਟੇਕ ਕੇਅਰ।